ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਢਿੱਲਵਾਂ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਬਾਈ ਕੋਲ ਸੂਣ ਵਾਲੀ ਮੱਝ ਵਿਕਾਊ ਹੈ ਜੀ, ਜ਼ਿਮੀਂਦਾਰ ਭਰਾ। ਜੇ ਕਿਸੇ ਭਰਾ ਨੇ ਇਦਾਂ ਦੀ ਐਡ ਕਰਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, ਪੰਜ ਸੱਤ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਪੰਜ ਪੰਜ ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ ਗੁਰਜੀਤ ਰਾਏ, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੇ ਜੀ। ਬਾਕੀ ਬਾਈ ਦਾ ਨੰਬਰ ਲਿਖਾਂਗੇ ਟਾਈਟਲ ਵਿੱਚ, ਉੱਪਰਲੀ ਸਾਈਡ ਜਾਂ ਥੱਲੇ ਵਾਲੀ ਸਾਈਡ ਹੁੰਦਾ ਜੀ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਆ ਜੀ ਜਾਣਕਾਰੀ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਨਾਮ?
ਨਾਮ ਜਗਦੇਵ ਸਿੰਘ ਜੀ, ਪਿੰਡ ਢਿੱਲਵਾਂ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ।
ਹਾਂਜੀ, ਠੀਕ ਹੈ ਜੀ। ਮੱਝ ਦੀ ਜਾਣਕਾਰੀ ਦਿਓ, ਕਿਵੇਂ ਸੂਏ ਸੂਣਾ ਜੀ ਮੱਝ ਨੇ?
ਮੱਝ ਇਹ ਦੂਜੇ ਸੂਏ ਸੂਣੀ ਆ ਬਾਈ।
ਹਾਂਜੀ।
ਪਹਿਲੇ ਸੂਏ ਨੇ ਦਿੱਤਾ ਦਸ ਗਿਆਰਾਂ ਲੀਟਰ ਦੁੱਧ ਜਾਣੇ, ਐਤਕੀ ਚੌਦਾਂ ਤੇਰਾਂ ਚੌਦਾਂ ਕਿਲੋ ਦੁੱਧ ਦੇਊ ਜਾਣੇ।
ਠੀਕ ਹੈ। ਠੀਕ ਹੈ ਜੀ।
ਹਾਂ, ਸੀਲ ਠੰਡੀ ਪੂਰੀ ਆ ਜਾਣੇ, ਕੋਈ ਇਹੋ ਜਿਹੀ ਗੱਲ ਨਹੀਂ, ਜਿਵੇਂ ਮਰਜ਼ੀ ਬੁੜੀਆਂ ਚੋਈ ਜਾਣ, ਕੋਈ ਬੰਦਾ ਚੋਈ ਜਾਵੇ, ਕੋਈ ਜਾਣੇ ਦਿੱਕਤ ਵਾਲੀ ਗੱਲ ਨਹੀਂ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ, ਠੀਕ ਹੈ। ਲੋ ਭਰਾ, ਕਰਮ ਢਿੱਲਾ ਢਿੱਲਾ ਥਣ ਵੀ ਬਹੁਤ ਸੋਹਣਾ, ਵੀਡੀਓ ਦੇ ਪਾਵੇ ਵਾਂਗੂ, ਠੀਕ ਹੈ ਨਾ। ਰੇਟ ਭਰਾ ਦਾ ਜਾਇਜ਼ ਆ?
ਰੇਟ ਫੋਨ ਤੇ ਹੀ ਕਰ ਲਾਂਗੇ।
ਠੀਕ ਹੈ ਜੀ, ਰੇਟ ਫੋਨ ਤੇ। ਠੀਕ ਹੈ ਜੀ, ਤੋਰ ਦੋ ਭਰਾ। ਲੋ ਜੀ, ਚੰਗੀ ਪਲੀ ਪਲੋਸੀ ਦਾ ਫੇਸ ਤੁਸੀਂ ਚੈੱਕ ਕਰ ਸਕਦੇ ਹੋ। ਲੋ ਜੀ, ਬਾਕੀ ਤੋਰਾ ਤਾਰਾ ਦਿਖਾਉਣੇ ਕਰਮਾਂ ਵਾਲੀ ਦਾ। ਲੋ ਜੀ, ਚੰਗਾ ਕੱਦ ਵੱਡਾ। ਲੋ ਜੀ, ਮੋੜ ਦੋ ਜੀ। ਲੋ ਜੀ,
ਬਾਕੀ ਇਹ ਲੈ ਜੂ ਬਾਈ ਹਫਤਾ ਇਹ।
ਹਫਤਾ ਲੈ ਜੂ ਜੀ?
ਹਾਂ, ਤਿੰਨ ਚਾਰ ਦਿਨ ਰਹਿੰਦੇ ਆ ਹਜੇ, ਚਾਰ ਪੰਜ ਦਿਨ ਵੱਧ ਵੀ ਲੈ ਜਾਂਦਾ ਪਸ਼ੂ।
ਹਫਤੇ ਦੀ ਕੱਚੀ ਹੈ ਭਰਾ, ਢਿੱਲਾ ਢੁੱਲਾ। ਠੀਕ ਹੈ, ਢਿੱਲਾ ਢੁੱਲਾ ਬਹੁਤ ਆ ਕਰਮਾਂ ਵਾਲੀ ਦੀ। ਠੀਕ ਹੈ, ਬੰਦ ਜੀ, ਬੰਦ ਇੱਥੇ ਬੰਦ। ਲੋ ਜੀ, ਥਣ ਨੂੰ ਫਿਰ ਚੈੱਕ ਕਰਵਾਉਣੇ, ਕੱਲਾ ਕੱਲਾ ਥਣ, ਚਾਰੇ ਥਣ ਬਹੁਤ ਸੋਹਣਾ ਥਣ, ਲੰਮਾ ਲੰਮਾ। ਲੋ ਜੀ, ਠੀਕ ਹੈ ਜੀ। ਬਾਈ ਜੀ ਨਾਲ ਜਰੂਰ ਕਨੈਕਟ ਕਰੋ, ਪਿੰਡ ਢਿੱਲਵਾਂ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ। ਲੋ ਜੀ, ਪਿੱਠ ਪੂੜਾ ਕਰਮਾਂ ਵਾਲੀ ਦਾ ਕੱਦ ਕਾਠ ਬਹੁਤ ਸੋਹਣਾ। ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ ਚ। Okay, bye.